Canadian ਲੁਟੇਰੇ ਨੂੰ ਨਾਨੀ ਚੇਤੇ ਕਰਵਾਉਣ ਵਾਲੇ ਇੰਟਰਨੈਸ਼ਨਲ ਸਟੂਡੈਂਟ Tejeshwar Kalia ਨੂੰ ਅਦਾਲਤ ਨੇ ਬਾਇੱਜ਼ਤ ਬਰੀ ਕਰ ਦਿੱਤਾ ਹੈ। ਜੀ ਹਾਂ, ਓਨਟਾਰੀਓ ਦੇ ਪੀਟਰਬਰੋ ਵਿਖੇ 5 ਜਨਵਰੀ 2024 ਨੂੰ ਵਾਪਰੀ ਵਾਰਦਾਤ ਬਾਰੇ ਸੁਪੀਰੀਅਰ ਕੋਰਟ ਦੀ ਜਿਊਰੀ ਨੇ ਸਰਬਸੰਮਤੀ ਨਾਲ ਸੁਣਾਏ ਫੈਸਲੇ ਵਿੱਚ ਕਿਹਾ ਕਿ Tejeshwar Kalia ਨੇ ਸਵੈ ਰੱਖਿਆ ਲਈ ਲੁਟੇਰੇ ਉੱਤੇ ਵਾਰ ਕੀਤੇ। ਘਟਨਾ ਦੀ CCTV footage ਵਿੱਚ ਦੇਖਿਆ ਜਾ ਸਕਦਾ ਹੈ ਕਿ ਵੱਡੇ ਤੜਕੇ ਤਕਰੀਬਨ 2:30 ਵਜੇ ਇੱਕ ਨਕਾਬਪੋਸ਼ ਲੁਟੇਰਾ ਡਾਊਨਟਾਊਨ ਦੇ ਇੱਕ ਸਟੋਰ ਅੰਦਰ ਦਾਖਲ ਹੁੰਦਾ ਹੈ। ਉਸ ਦੇ ਹੱਥ ਵਿੱਚ ਬੇਸਬਾਲ ਬੈਟ ਅਤੇ ਡੱਬ ਵਿੱਚ ਲਾਇਆ ਵੱਡਾ ਛੁਰਾ ਵੀ ਨਜ਼ਰ ਆਉਂਦੇ ਨੇ। ਸਟੋਰ ਲੁੱਟਣ ਦੇ ਇਰਾਦੇ ਨਾਲ ਉਹ ਬੇਸਬਾਲ ਬੈਟ ਹਵਾ ਵਿੱਚ ਲਹਿਰਾਉਂਦਾ ਹੋਇਆ Tejeshwar Kalia ਵੱਲ ਵਧਦਾ ਹੈ, ਪਰ ਇਸੇ ਦੌਰਾਨ ਇੱਕ ਗਾਹਕ ਦੋਹਾਂ ਵਿਚਾਲੇ ਆ ਜਾਂਦਾ ਹੈ ਅਤੇ ਜੱਫਾ ਪੈ ਜਾਂਦਾ ਹੈ। ਵੀਡੀਓ ਜਾਰੀ ਰਹਿੰਦੀ ਹੈ ਅਤੇ ਧੱਕਾ ਮੁੱਕੀ ਕਰਦੇ ਤਿੰਨੋਂ ਜਣੇ ਸਟੋਰ ਤੋਂ ਬਾਹਰ ਨਿਕਲ ਜਾਂਦੇ ਨੇ। ਇਸੇ ਦੌਰਾਨ ਬੇਸਬਾਲ ਬੈਟ Tejeshwar Kalia ਦੇ ਹੱਥ ਆ ਜਾਂਦਾ ਹੈ ਅਤੇ ਉਹ ਬਾਹਰ ਨਕਾਬਪੋਸ਼ ਲੁਟੇਰੇ ਉੱਤੇ ਮੋੜਵੇਂ ਵਾਰ ਕਰ ਦਿੰਦਾ ਹੈ। ਇੱਥੇ ਹੀ ਗਾਹਕ ਉਸ ਨੂੰ ਰੋਕਣ ਦਾ ਯਤਨ ਕਰਦਾ ਹੈ, ਪਰ ਲੁਟੇਰਾ ਧਰਤੀ ਤੇ ਡਿੱਗ ਜਾਂਦਾ ਹੈ। ਹਾਲਾਤ ਦੀ ਨਜ਼ਾਕਤ ਨੂੰ ਸਮਝਦਿਆਂ Tejeshwar Kalia ਨੇ ਖੁਦ 911 ਤੇ ਕਾਲ ਕੀਤੀ ਅਤੇ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੇ ਦੋਹਾਂ ਵਿਰੁੱਧ ਦੋਸ਼ ਆਇਦ ਕਰ ਦਿੱਤੇ। ਪੁਲਿਸ ਮੁਖੀ ਸਟੂਅਰਟ ਬੈਟਸ ਨੇ ਦੋਸ਼ਾਂ ਨੂੰ ਜਾਇਜ਼ ਕਰਾਰ ਦਿੰਦਿਆਂ ਕਿਹਾ ਕਿ ਇਹ ਕੋਈ ਸਿਆਸਤ ਨਹੀਂ ਹੈ ਅਤੇ ਨਾ ਹੀ ਨਸਲੀ ਵਿਤਕਰੇ ਦਾ ਕੋਈ ਮਾਮਲਾ ਹੈ। ਦੋਸ਼ ਆਇਦ ਕਰਨ ਦਾ ਮਤਲਬ ਇਹ ਵੀ ਨਾ ਕੱਢਿਆ ਜਾਵੇ ਕਿ ਪੁਲਿਸ ਅਪਰਾਧੀਆਂ ਨੂੰ ਖੁੱਲ੍ਹਾ ਛੱਡਦਿਆਂ ਪੀੜਤਾਂ ਵਿਰੁੱਧ ਕਾਰਵਾਈ ਕਰਨਾ ਚਾਹੁੰਦੀ ਹੈ। ਇਹ ਸਿਰਫ ਕਾਨੂੰਨ ਲਾਗੂ ਕਰਨ ਦਾ ਮਾਮਲਾ ਹੈ। ਦੂਜੇ ਪਾਸੇ ਮੁਕੱਦਮੇ ਦੀ ਸੁਣਵਾਈ ਦੌਰਾਨ ਜਿਊਰੀ ਮੈਂਬਰਾਂ ਨੂੰ ਦੱਸਿਆ ਗਿਆ ਕਿ ਜੱਫੇ ਦੌਰਾਨ Tejeshwar Kalia ਦੇ ਸਿਰ ਵਿੱਚ ਸੱਟ ਵੱਜੀ, ਜਦਕਿ ਲੁਟੇਰੇ ਦੀ ਸ਼ਨਾਖਤ 37 ਸਾਲ ਦੇ ਜੋਨਾਥਨ ਹੈਂਡਲ ਵਜੋਂ ਕੀਤੀ ਗਈ ਅਤੇ ਉਸ ਦੇ ਸਿਰ ਵਿੱਚ ਵੀ ਗੰਭੀਰ ਸੱਟਾਂ ਵੱਜੀਆਂ। ਸਾਲ 2024 ਦੇ ਅੰਤ ਵਿੱਚ ਜੋਨਾਥਨ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਅਤੇ ਉਸ ਨੂੰ 18 ਮਹੀਨੇ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਹੁਣ ਮੁਕੱਦਮੇ ਦੀ ਸੂਈ Tejeshwar Kalia ਵੱਲ ਘੁੰਮੀ ਅਤੇ ਅਦਾਲਤ ਨੇ ਇਹ ਤੈਅ ਕਰਨ ਦਾ ਯਤਨ ਕੀਤਾ ਕਿ ਕੀ ਸਵੈ ਰੱਖਿਆ ਕਰਦਿਆਂ Tejeshwar ਨੇ ਹੱਦਾਂ ਪਾਰ ਕਰ ਦਿੱਤੀਆਂ। Tejeshwar ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਲੁਟੇਰੇ ਕੋਲ ਵੱਡਾ ਛੁਰਾ ਮੌਜੂਦ ਸੀ ਅਤੇ ਇਸ ਨੂੰ ਹਲਕੇ ਤੌਰ ਤੇ ਨਹੀਂ ਲਿਆ ਜਾ ਸਕਦਾ। Tejeshwar Kalia ਨੇ ਅਦਾਲਤੀ ਫੈਸਲਾ ਆਉਣ ਮਗਰੋਂ ਆਪਣੇ ਦੋਸਤਾਂ, ਵਕੀਲ ਅਤੇ ਕਮਿਊਨਿਟੀ ਦਾ ਸ਼ੁਕਰੀਆ ਅਦਾ ਕੀਤਾ। ਦੂਜੇ ਪਾਸੇ ਵਾਰਦਾਤ ਨਾਲ ਸੰਬੰਧਿਤ ਵੀਡੀਓ ਦੀ ਡੂੰਘਾਈ ਨਾਲ ਘੋਖ ਕਰਨ ਵਾਲੇ ਜਿਊਰੀ ਮੈਂਬਰਾਂ ਦਾ ਵੀ ਧੰਨਵਾਦ ਕਰਦਿਆਂ ਕਿਹਾ ਕਿ ਸਹੀ ਟਿੱਪਣੀ ਤੋਂ ਬਗੈਰ ਉਸ ਦਾ ਬਰੀ ਹੋਣਾ ਮੁਸ਼ਕਲ ਹੋ ਜਾਂਦਾ। Tejeshwar ਵਾਸਤੇ ਇਹ ਮੁਕੱਦਮਾ ਚੁਣੌਤੀਆਂ ਭਰਿਆ ਰਿਹਾ, ਕਿਉਂਕਿ ਉਸਨੇ ਖੁਦ ਨੂੰ ਬੇਦਾਗ ਸਾਬਤ ਕਰਨ ਲਈ ਬਚਤ ਕੀਤੀ ਸਾਰੀ ਰਕਮ ਖਰਚ ਕਰ ਦਿੱਤੀ। Tejeshwar ਆਪਣੇ ਬਚਾਅ ਲਈ ਹੰਭਲਾ ਨਾ ਮਾਰਦਾ ਤਾਂ Canada ਵਿੱਚ ਭਵਿੱਖ ਧੁੰਦਲਾ ਹੋ ਸਕਦਾ ਸੀ ਅਤੇ ਡਿਪੋਰਟੇਸ਼ਨ ਦੀ ਨੌਬਤ ਵੀ ਆ ਸਕਦੀ ਸੀ। Bureau report, Hamdard TV.